ਮਹੀਦੇਵ ਪ੍ਰਸਾਦ ਇੱਕ ਹੈਗੇ ਨੇ ਜੋਗਿੰਦਰ ਨਗਰ Ludhiana, ਇਹ ਹੈਬੋਵਾਲ ਕਲਾਂ, ਜਿਹੜੀ ਵੱਡੀ ਹੈਬੋਵਾਲ ਕਲਾਂ, ਉੱਥੇ ਰਹਿੰਦੇ ਨੇ। ਔਰ ਇਹਨਾਂ ਨੇ ਮਕਾਨ ਕੋਈ ਲਿਆ ਹੋਇਆ ਸੀ ਕਿਰਾਏ ਤੇ ਔਰ ਇਹ ਕਹਿੰਦੇ ਸੀ ਕਿ ਵੀ ਅਸੀਂ ਉੱਥੇ ਮਸ਼ੀਨਰੀ ਵਗੈਰਾ ਲਾਈ ਸੀ, ਹੌਜ਼ਰੀ ਦਾ ਕੰਮ ਕਰਦੇ ਸੀ। ਔਰ ਮਕਾਨ ਮਾਲਕ ਨੂੰ ਇਹਨੇ 1,21,000 ਉੱਤੋਂ ਇਹਨੇ ਉਧਾਰਾ ਫੜਿਆ ਸੀ, ਇਹਨੇ ਉਹਦਾ ਪੈਸੇ ਵੀ ਲਾ ਵੀ ਦਿੱਤੇ ਸੀਗੇ। ਪਰ ਉਹ ਇਹਨੂੰ ਜਾਣਬੁੱਝ ਕੇ ਕਹਿ ਰਿਹਾ ਸੀਗਾ, ਨਹੀਂ ਜੀ ਤੂੰ ਮੇਰੇ ਪੈਸੇ ਦੇਣੇ ਆ। ਉਹ ਕੋਈ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਕੋਈ, ਤੇ ਉਹਨੇ ਫਿਰ ਮਕਾਨ ਮਾਲਕ ਨੇ ਇਹਨਾਂ ਦੀਆਂ ਜਿਹੜੀ ਮਸ਼ੀਨਰੀ ਸੀ ਕਾਫੀ ਕੋਸਟਲੀ ਹੈ, 3-4 ਲੱਖ ਦੀ, ਉਹ ਮਤਲਬ ਉਹਨੇ ਗਾਇਬ ਕਰਾਤੀ। ਇਹਨੇ ਜਦੋਂ ਉਹਨੂੰ ਪੁੱਛਿਆ ਵੀ ਇਹ ਕਿੱਥੇ ਆ, ਤੇ ਉਹ ਉਹਨੇ ਦੱਸੀ ਨਹੀਂ, ਨਾ ਤੇ ਇਹਨੂੰ ਵੜਨ ਦਿੱਤਾ ਉੱਥੇ, ਤੇ ਮਸ਼ੀਨਰੀ ਵੀ ਇਹਦੀ ਗਾਇਬ ਕਰਾਤੀ। ਇਹ ਫਿਰ ਕਰੀਬ 1.5 ਸਾਲ ਅਗਸਤ 2022 ਚ ਇਹਨੇ ਇੱਕ ਦਰਖਾਸਤ ਦਿੱਤੀ ਸੀ 8 ਨੰਬਰ ਡਿਵੀਜ਼ਨ ਵਿੱਚ, ਜਿਹੜੀ ਚੌਂਕੀ ਹੈਗੀ ਆ ਕੈਲਾਸ਼ ਚੌਂਕ ਦੇ ਵਿੱਚ, ਡਿਵੀਜ਼ਨ ਨੰਬਰ 8 ਦੀ, ਉੱਥੇ ਇਹ ਲਗਾਤਾਰ ਜਾ ਰਿਹਾ ਹੈਗਾ 1.5 ਸਾਲ ਤੋਂ। ਔਰ ਮੁਨਸ਼ੀ ਮਨਦੀਪ ਸਿੰਘ ਉੱਥੇ ਲੱਗਾ ਹੋਇਆ। ਔਰ ਇਹਨਾਂ ਦਾ ਕਹਿਣਾ ਸੀ ਵੀ ਮੈਂ ਲਗਾਤਾਰ ਜਾ ਰਿਹਾ, ਮੈਂ ਇਹੀ ਕਹਿ ਰਿਹਾ ਮੇਰਾ ਪਰਚਾ ਦਰਜ ਕਰੋ, ਤੇ ਪਰਚਾ ਨਹੀਂ ਦਰਜ ਕਰ ਰਿਹਾ, ਉਲਟਾ ਕਹਿ ਰਿਹਾ ਹੈਗਾ ਵੀ ਇਹ ਤਾਂ ਵੀ ਪੈਸੇ ਪੂਸੇ ਦੇਣੇ ਪੈਣਗੇ ਫੇਰ ਹੀ ਪਰਚੇ ਇੱਦਾਂ ਦੇ ਹੁੰਦੇ ਆ। ਇਹਦੇ ਕੋਲ ਹੁਣ ਤੱਕ 30,000 ਰੁਪਇਆ ਲੈ ਚੁੱਕਾ, ਈਵਨ 5500 ਰੁਪਇਆ ਤਾਂ ਇਹਨੇ ਗੂਗਲ ਪੇ ਰਾਹੀਂ ਲਿਆ ਹੋਇਆ ਔਰ 5000 ਰੁਪਇਆ ਹੋਰ ਮੰਗ ਰਿਹਾ ਸੀ ਅੱਜ। ਇਹ ਫਿਰ ਸਾਡੇ ਕੋਲ ਅੱਜ ਅਪਰੋਚ ਕੀਤੀ ਸੀ ਇਹਨੇ। ਇਹਨੇ ਦੱਸਿਆ ਵੀ ਮੈਂ ਪਹਿਲਾਂ ਕਾਫੀ ਪਰੇਸ਼ਾਨ ਆ, ਇੱਕ ਤਾਂ ਮੇਰਾ ਪਰਚਾ ਨਹੀਂ ਹੋ ਰਿਹਾ, ਇੱਕ ਦੁਬਾਰਾ ਹੋਰ ਮੰਗ ਰਿਹਾ। ਫਿਰ ਇਹਦਾ ਅਸੀਂ ਇਹਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਜਿਹੜਾ ਮਨਦੀਪ ਸਿੰਘ ਮੁਨਸ਼ੀ ਹੈ, ਇਹਨੂੰ ਅੱਜ ਚੌਂਕੀ ਦੇ ਵਿੱਚੋਂ ਹੀ ਰੰਗੇ ਹੱਥੀਂ ਗ੍ਰਿਫਤਾਰ ਕੀਤਾ। 5000 ਰੁਪਏ ਨੂੰ ਕੱਲ੍ਹ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਇਹ ਸਰ ਜਿਹੜਾ ਜਿੰਨਾ ਪੈਸਾ ਲੈ ਚੁੱਕਾ ਹੈ, ਉਹ ਇਹ ਇਕੱਲੇ ਨੇ ਲਿਆ ਕਿ ਹੋਰ ਵੀ ਇਨਵੋਲਵ ਆ ਜੀ ਵਿੱਚ?
ਇਹਦੇ ਬਾਰੇ ਅਸੀਂ ਜਾਂਚ ਕਰ ਰਹੇ ਹਾਂ, ਬਾਕੀ ਜਿਹੜੇ ਚੌਂਕੀ ਇੰਚਾਰਜ ਆਉਂਦੇ ਰਹੇ ਨੇ ਉਹ ਸਾਰਾ ਵੈਰੀਫਾਈ ਕਰਾਂਗੇ, ਹੋਰ ਕਿਸੇ ਦਾ ਕੀ ਇਹ 'ਚ ਰੋਲ ਆਇਆ, ਜੋ ਜਿਹਦਾ ਵੀ ਰੋਲ ਕੋਈ ਪਾਇਆ ਗਿਆ ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾਵੇਗਾ।